ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਤੁਹਾਡਾ ਦਿਲਜੀਤ ਬੰਬੀਹਾ ਤੁਹਾਡੇ ਲਈ ਕੁਝ ਸੱਚੀਆਂ ਗੱਲਾਂ ਲਿਖ ਕੇ ਲਿਆਇਆ ਕਿ ਤੁਸੀਂ ਪਹਿਲੀ ਵੀਡੀਓ ਨੂੰ ਬੜਾ ਪਿਆਰ ਦਿੱਤਾ। ਮੈਂ ਤਾਂ ਦਿਲ ਤੋਂ ਧੰਨਵਾਦ ਕਰਦਾ ਹਾਂ ਸਾਰਿਆਂ ਦਾ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੇ ਚੰਗੀ ਲੱਗੀ ਤਾਂ ਜੀ। ਉਹ ਕੀੜਿਆਂ ਦੇ ਭੌਣ ਤੇ ਨੀ ਕਦੇ ਚੜ੍ਹੀਦਾ, ਆਂਢ ਤੇ ਗਵਾਂਢ ਚ ਨੀ ਕਦੇ ਲੜੀਦਾ। ਸੱਪ ਜ਼ਹਿਰੀਲਾ ਡੰਗ ਡੂੰਘੀ ਮਾਰਦਾ, ਸੱਪ ਜ਼ਹਿਰੀਲਾ ਡੰਗ ਡੂੰਘੀ ਮਾਰਦਾ। ਸਦਾ ਵੀਰੇ ਸੱਪ ਸਿਰੀ ਤੋਂ ਹੀ ਫੜੀਦਾ, ਸਦਾ ਵੀਰੇ ਸੱਪ ਸਿਰੀ ਤੋਂ ਹੀ ਫੜੀਦਾ। ਉਹ ਪਿੰਡ ਦੀਆਂ ਧੀਆਂ ਭੈਣਾਂ ਜਾਂਦੀਆਂ ਜੇ ਹੋਣ ਪੜ੍ਹਨੇ, ਪਿੰਡ ਦੀਆਂ ਧੀਆਂ ਭੈਣਾਂ ਜਾਂਦੀਆਂ ਜੇ ਹੋਣ ਪੜ੍ਹਨੇ, ਲਾਹ ਕੇ ਸ਼ਕੀਨੀ ਨੀ ਉਹ ਅੱਗੇ ਖੜੀਦਾ, ਲਾਹ ਕੇ ਸ਼ਕੀਨੀ ਨੀ ਉਹ ਅੱਗੇ ਖੜੀਦਾ। ਕੰਮ ਕਰਨੋਂ ਜਵਾਬ ਬਾਪੂ ਦੇ ਜੇ ਗੋਡੇ ਦੇ ਜਾਵਣ, ਕੰਮ ਕਰਨੋਂ ਜਵਾਬ ਬਾਪੂ ਦੇ ਜੇ ਗੋਡੇ ਦੇ ਜਾਵਣ, ਚੱਕ ਕੇ ਗੜਾਸਾ ਨੀ ਉਹ ਵੈਲੀ ਬਣੀਦਾ, ਚੱਕ ਕੇ ਗੜਾਸਾ ਨੀ ਉਹ ਵੈਲੀ ਬਣੀਦਾ। ਉਹ ਕਿਸੇ ਦੀ ਹਵੇਲੀ ਦੇਖ ਕੱਚਾ ਕੋਠਾ ਢਾਇਓ ਨਾ, ਦੁੱਖ ਜ਼ਿੰਦਗੀ 'ਚ ਆਉਂਦੇ ਰਹਿੰਦੇ ਡਰ ਜਾਇਓ ਨਾ, ਦੁੱਖ ਜ਼ਿੰਦਗੀ 'ਚ ਆਉਂਦੇ ਰਹਿੰਦੇ ਡਰ ਜਾਇਓ ਨਾ। ਉਹ ਮੰਗਤੇ ਨੂੰ ਕਦੇ ਨੀ ਬੂਹੇ 'ਚੋਂ ਮੋੜੀਦਾ, ਮੰਗਤੇ ਨੂੰ ਕਦੇ ਨੀ ਬੂਹੇ 'ਚੋਂ ਮੋੜੀਦਾ। ਮਾਪਿਆਂ ਨੂੰ ਕਦੇ ਵੀ ਨੀ ਮਾੜਾ ਬੋਲੀਦਾ, ਮਾਪਿਆਂ ਨੂੰ ਕਦੇ ਵੀ ਨੀ ਮਾੜਾ ਬੋਲੀਦਾ। ਦਿਲਜੀਤ ਬੰਬੀਹੇ ਵਾਲਾ ਗੱਲਾਂ ਜੋੜਦਾ, ਦਿਲਜੀਤ ਬੰਬੀਹੇ ਵਾਲਾ ਗੱਲਾਂ ਜੋੜਦਾ। ਆਖਦੇ ਆ ਲੋਕੀ ਬੜਾ ਸੱਚ ਬੋਲਦਾ, ਆਖਦੇ ਆ ਲੋਕੀ ਬੜਾ ਸੱਚ ਬੋਲਦਾ, ਆਖਦੇ ਆ ਲੋਕੀ ਬੜਾ ਸੱਚ ਬੋਲਦਾ। ਲਵ you all ਜੀ।